ਲੈ ਵੀ ਮਿੱਤਰੋ, ਚੌਧਰੀ ਨਿਸਾਰ ਜੀ ਆਪਣੇ ਨਾਲ ਹੋਣਗੇ। ਪਹਿਲਾਂ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਕੀ ਹਾਲ ਚਾਲ ਨੇ? ਮੈਂ ਕਿਹਾ ਜੀ, ਜੇ ਤੁਸੀਂ ਘਰ ਘਰ ਦੇ ਵਿੱਚ ਘਾਹ ਲਾਉਣਾ ਜਾਂ ਤੁਹਾਨੂੰ ਗਰਾਊਂਡ ਵਾਸਤੇ ਚਾਹੀਦਾ, ਗਰੀਨਰੀ ਨਾ ਆਪਣੇ ਪੰਜਾਬੀ ਪਿਆਰ ਬਹੁਤ ਕਰਦੇ ਆ, ਪੇੜ ਪੌਦਿਆਂ ਦੇ ਵਿੱਚ ਘਾਹ ਵੀ ਆ ਜਾਂਦਾ ਹਨਾ, ਤੇ ਉਹਦੇ ਵਾਸਤੇ ਡਿਫਰੈਂਟ ਕਨਸੈਪਟ ਜਮਾਂ ਲੈ ਕੇ ਆਏ ਆ।
ਬਿਲਕੁਲ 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 ਜੀ,
ਡਿਫਰੈਂਟ ਕਨਸੈਪਟ ਇਹ ਆ ਵੀ ਸਾਡੇ ਕੋਲ ਘਾਹ ਇੰਨੇ ਤਰ੍ਹਾਂ ਦਾ ਪਿਆ ਵੀ ਜਿੰਨੀ ਮੇਰੀ ਉਮਰ ਆ ਉਨੀਆਂ ਕਿਸਮਾਂ ਹੀ ਆ ਇੱਥੇ।
ਬਿਲਕੁਲ ਜੀ ਬਿਲਕੁਲ।
ਕਿਹੜੀ ਕਿਹੜੀ ਕਿਸਮ ਦਾ ਘਾਹ ਹੋਊ ਆਪਣੇ ਕੋਲ?
ਸਾਡੇ ਕੋਲੇ ਜਿਹੜੀਆਂ ਮੇਨ ਕਿਸਮਾਂ ਨੇ, ਸਿਲੈਕਸ਼ਨ 1 ਹੈ, ਗੋਲਫ ਗਰਾਸ ਹੈ, ਇਟਾਲੀਅਨ ਹੈ, ਕੋਰੀਅਨ ਹੈ, ਮੈਕਸੀਕਨ ਗਰਾਸ ਹੈ, ਅਤੇ ਇਹ ਅੱਜ ਦੇ ਯੁੱਗ ਦੀਆਂ ਕਰੰਟ ਜਿਹੜੀਆਂ ਟੋਪ ਦੀਆਂ ਕੁਆਲਿਟੀਆਂ ਨੇ ਉਹ ਨੇ।
ਜੀ ਹਾਂਜੀ ਜੀ ਹਾਂਜੀ ਜੀ ਹਾਂਜੀ। ਵੀ ਕਹਿ ਦਈਏ ਵੱਡੇ ਵੱਡੇ ਗਰਾਊਂਡਾਂ ਜਿਹੜਾ ਘਾਹ ਲੱਗਦਾ ਉੱਥੋਂ ਲੈ ਕੇ ਵੀ ਘਰੇ ਘਾਹ ਲਾਉਣ ਵਾਲੀ ਵੈਰਾਈਟੀ ਤੱਕ ਸਾਰੀ ਚੀਜ਼ ਆਪਾਂ ਨੂੰ,
ਬਿਲਕੁਲ ਬਿਲਕੁਲ, ਸਾਰੀਆਂ ਚੀਜ਼ਾਂ ਤੁਹਾਨੂੰ ਉਰੇ ਹਾਜ਼ਰ ਮਿਲਣਗੀਆਂ।
ਸਾਰੀ ਵੈਰਾਈਟੀ। ਤੇ ਇਹ ਆਹ ਜਿਹਦੇ ਆਪਾਂ ਮੌਜੂਦ ਖੜੇ ਆ, ਇਹਨੂੰ ਕਿਹੜੀ ਵੈਰਾਈਟੀ ਹੈ?
ਬਿਲਕੁਲ ਬਿਲਕੁਲ। ਇਹ ਇਟਾਲੀਅਨ ਦੀ ਵੈਰਾਈਟੀ ਹੈ, ਇਹ ਨਵੀਂ ਕਿਸਮ ਦਾ ਗਰਾਸ ਆ।
ਇਹ ਇਟਾਲੀਅਨ ਜੀ।
ਇਹ ਮੰਨ ਲਓ ਇਸ ਤਰ੍ਹਾਂ ਦਾ ਗਰਾਸ ਹੈ ਵੀ ਇਹਨੂੰ ਸਰਦੀ ਗਰਮੀ ਦਾ ਕੋਈ ਅਸਰ ਨਹੀਂ, ਨਾ ਬਰਸਾਤ ਦਾ ਨਾ ਧੁੱਪ ਦਾ।
ਅੱਛਾ ਜੀ, ਇਹ ਆਲ ਰਾਊਂਡਰ ਆ।
ਇਹ ਜਦੋਂ ਕੋਰਾ ਪੈਂਦਾ ਪੰਜਾਬ ਦੇ ਵਿੱਚ ਦਸੰਬਰ ਜਨਵਰੀ 'ਚ, ਉਦੋਂ ਵੀ ਆਹੀ ਕਲਰ ਤੁਹਾਨੂੰ ਮਿਲੂਗਾ।
ਹਾਂਜੀ ਜੀ,
ਬਾਕੀ ਕਲਰ ਜਿੰਨੇ ਗਰਾਸ ਨੇ ਉਹਨਾਂ ਦਾ ਕਲਰ ਬਰਾਊਨ ਹੋ ਜਾਂਦਾ, ਬਰਾਊਨ ਹੋ ਜਾਂਦਾ, ਬਰਾਊਨ ਹੋ ਜਾਂਦਾ ਸਰਦੀ ਦੇ ਨਾਲ।
ਠੀਕ ਆ। ਹਾਂ, ਉਹ ਚਿੱਟਾ ਜਿਹਾ ਵੀ ਹੋ ਜਾਂਦਾ, ਬਰਾਊਨ ਹੋ ਜਾਂਦਾ, ਫਿੱਟ ਹੀ ਜਾਂਦਾ ਨਾਲ ਜੀ। ਵੀ ਇਹ ਉਵੇਂ ਹੀ ਰਹੂਗਾ ਸਦਾ ਬਹਾਰ ਹੀ।
ਇਹ ਬਿਲਕੁਲ ਗ੍ਰੀਨ ਰਹਿਣਾ ਸਦਾ ਬਹਾਰ।
ਠੀਕ ਆ। ਤੇ ਬਾਕੀ ਜੇ ਤੁਸੀਂ ਘਰਾਂ 'ਚ ਘਾਹ ਲਵਾਉਣਾ ਜਾਂ ਵੱਡਾ ਕੰਟਰੈਕਟ ਹੀ ਦੇਣਾ, ਕਿਸੇ ਗਰਾਊਂਡ 'ਚ ਲਵਾਉਣਾ ਜਾਂ ਹੋਰ ਆ, ਉਹ ਸਾਰੀ ਚੀਜ਼ ਦਾ ਆਰਡਰ ਆ ਜਿਹੜਾ ਮਿਲ ਜੂਗਾ ਹਨਾ
ਹਾਂਜੀ ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਦਾ ਵੀ ਆਰਡਰ ਹੋਊਗਾ ਤਾਂ ਘੰਟਿਆਂ ਦੇ ਵਿੱਚ ਤੁਹਾਡਾ ਰੈਡੀ ਹੋਊਗਾ।
ਜੀ। ਛੇਤੀ ਤੋਂ ਛੇਤੀ ਕਹਿ ਦਈਏ ਆਪਾਂ ਕਿੰਨੇ ਟਾਈਮ 'ਚ ਆਰਡਰ ਮਿਲ ਜੂਗਾ ਆਪਾਂ ਨੂੰ?
ਹਾਂ ਬਿਲਕੁਲ। ਮੰਨ ਲਓ ਜਦੋਂ ਵੀ ਸਾਨੂੰ ਕਿਸੇ ਪ੍ਰਕਾਰ ਦਾ ਆਰਡਰ ਮਿਲਦਾ, ਉਹ ਡਿਪੈਂਡ ਕਰਦਾ ਕਿੰਨਾ ਏਰੀਆ, ਅਤੇ ਸਾਡੀ ਟੀਮ 24 ਘੰਟੇ ਹਾਜ਼ਰ ਆ, ਅਤੇ ਅਸੀਂ ਉਹਦੇ ਮੁਤਾਬਕ ਇਹ ਸਾਡੀ ਕਟਿੰਗ ਆ, ਇਹਦਾ ਸਟੈਂਡਰਡ ਸਾਈਜ਼ ਆ, 1.5 ਬਾਈ 2 ਦਾ ਪੀਸ ਆ।
ਜੀ ਜੀ ਹਾਂਜੀ ਜੀ ਹਾਂਜੀ।
ਇਹ ਤਾਂ ਜਿਵੇਂ ਆਪਾਂ ਟਾਈਲਾਂ ਲਾਉਂਦੇ ਹਾਂ ਘਰਾਂ ਦੇ ਵਿੱਚ, ਬਸ ਜਾ ਕੇ ਵਿਛੇ ਜਾਣਾ, ਬਿਲਕੁਲ ਐਂ ਵਿਛ ਜਾਣਾ।
ਉਹ ਉੱਦਾਂ ਪੀਸ ਇਹਦਾ। ਅੱਛਾ, ਆਈਂ ਵੈਸੇ ਆਣਾ। ਤੇ ਬਾਕੀ ਜੇ ਆਪਾਂ ਮੋਟੀ ਮੋਟੀ ਗੱਲ ਕਰੀਏ ਵੀ ਕਿੱਥੇ ਕਿੱਥੇ ਘਾਹ ਆਪਣਾ ਲੱਗ ਗਿਆ, ਵੀ ਕਹਿ ਦਈਏ ਵੀ ਹਾਂ ਵੀ ਆਹ ਚੀਜ਼ ਆਹ ਕੰਮ ਕਰਦਾ, ਉਹ ਤਾਂ ਹੱਥ ਨੂੰ ਹੋ ਜਾਊ
ਘਰ ਦੇਖੋ, ਇੰਨੀ ਲੰਬੀ ਲਿਸਟ ਤਾਂ ਮੈਂ ਦੱਸ ਨਹੀਂ ਸਕਦਾ, ਪਰ ਮੈਂ ਤੁਹਾਨੂੰ ਉਹ ਨਾਮ ਦੱਸ ਦਿੰਦਾ ਜਿਨ੍ਹਾਂ ਨੂੰ ਮੰਨ ਲਓ ਪੰਜਾਬ ਦਾ ਇਕੱਲਾ ਬੱਚਾ ਬੱਚਾ ਜਾਣਦਾ।
ਜੀ।
ਮੰਨ ਲਓ CM house ਲੱਗਿਆ ਹੋਇਆ, ਬਾਦਲਾਂ ਦੇ ਫਾਰਮਾਂ 'ਚ ਲੱਗਿਆ ਹੋਇਆ, ਟਰਾਈਡੈਂਟ ਦੇ ਲੱਗਿਆ ਹੋਇਆ, ਸਿੱਧੂ ਮੂਸੇਵਾਲੇ ਦੇ ਮੂਸੇ ਪਿੰਡ ਹਵੇਲੀ 'ਚ ਲੱਗਿਆ।
ਅੱਛਾ ਜੀ ਜੀ ਜੀ
ਦੇਖੋ ਸਾਡਾ ਭਰਾ ਚਲਾ ਗਿਆ ਦੁਨੀਆ ਤੋਂ, ਆਪਾਂ ਚਲੇ ਜਾਣਾ, ਉਹਦੀ ਹਵੇਲੀ 'ਚ ਲੱਗਿਆ ਹੋਇਆ।
ਜੀ ਜੀ ਹਾਂਜੀ।
ਅਨਮੋਲ ਗਗਨ ਮਾਨ ਦੇ ਫਾਰਮ 'ਚ ਲੱਗਿਆ, ਉਹਨਾਂ ਦੇ ਪਿਤਾ ਸਾਹਿਬ ਆਏ ਸੀ।
ਅੱਛਾ ਜੀ।
ਅਤੇ ਐਂ ਸਮਝ ਲਓ ਵੀ ਜਿੰਨੇ ਪੰਜਾਬ ਦੇ ਘਰਾਣੇ ਨੇ, ਵੱਡੇ ਸੈਲੀਬ੍ਰਿਟੀ ਨੇ, ਸਾਨੂੰ ਤਾਂ ਉਹਨਾਂ ਨੂੰ ਮਿਲਣ ਦਾ ਊਈਂ ਲੱਗਿਆ ਰਹਿੰਦਾ ਤਾਂ ਉਹ ਆ ਕੇ ਉਰੇ ਸਾਡੇ ਖੁਸ਼ ਹੁੰਦੇ ਨੇ ਵੀ ਯਾਰ ਕੋਈ ਜਗ੍ਹਾ ਹੈਗੀ ਆ ਜਿੱਥੇ ਆ ਕੇ ਉਹਨਾਂ ਨੂੰ ਖੁਸ਼ੀ ਮਿਲਦੀ ਹੈ।
ਮੋਟੇ ਮੋਟੇ ਸਿਤਾਰੇ ਆ, ਸੈਲੀਬ੍ਰਿਟੀ ਜਿਹੜੇ ਜੀ। ਹੂੰ ਜੀ
ਸਾਨੂੰ ਇਹ ਗੱਲ 'ਚ ਖੁਸ਼ੀ ਮਿਲਦੀ ਹੈ ਵੀ ਕਿਸੇ ਨੂੰ ਸਾਡੇ ਕੋਲੇ ਆ ਕੇ ਖੁਸ਼ੀ ਮਿਲਦੀ ਹੈ।
ਹੂੰ ਜੀ। ਸਹੀ ਹੈ, ਸਹੀ ਹੈ। ਵੀ ਇਹ ਇੱਥੋਂ ਤੁਸੀਂ ਆਪ ਚੈੱਕ ਕਰ ਸਕਦੇ ਹੋ ਵੀ ਕੁਆਲਿਟੀ ਤੇ ਵੈਰਾਈਟੀ ਕਿਹੋ ਜਿਹੀ ਹੋਊਗੀ।
ਬਿਲਕੁਲ ਬਿਲਕੁਲ।
ਵੀ ਰੇਟ ਵੀ ਕਿਤੇ ਐਂ ਤਾਂ ਨਹੀਂ ਵੀ ਜੇ ਬੰਦਾ ਕੋਈ ਵੱਡੇ ਵੱਡੇ ਸੈਲੀਬ੍ਰਿਟੀਆਂ ਦੇ ਜਾ ਕੇ ਘਰਾਂ 'ਚ ਘਾਹ ਲੱਗਾ ਵੀ ਕਿਤੇ ਰੇਟ ਵੀ ਬਾਹਲਾ ਹੋਊਗਾ, ਬੰਦਾ ਵੀ ਡਰ ਜੀ ਜੀ
ਨਾ ਨਾ, ਰੇਟ ਬਾਹਲਾ ਨਹੀਂ ਹੈਗਾ, ਰੇਟ ਬਿਲਕੁਲ ਜਾਇਜ ਰੇਟ ਨੇ। ਤੁਸੀਂ ਸਾਡੇ ਨਾਲ ਦੇ ਫਾਰਮ ਪੂਰੇ ਪੰਜਾਬ ਨਾਰਥ ਇੰਡੀਆ 'ਚ ਤੁਸੀਂ ਜਾ ਕੇ ਚੈੱਕ ਕਰੋ, ਉਹਨਾਂ ਦੇ ਬਰਾਬਰ ਦੇ ਰੇਟ ਨੇ, ਪਰ ਜਿਹੜੀ ਕੁਆਲਿਟੀ ਸਾਡੇ ਕੋਲੋਂ ਮਿਲੂ ਉਹ ਤੁਹਾਨੂੰ ਕਿਤੇ ਨਹੀਂ ਮਿਲਣੀ।
ਜੀ ਜੀ ਜੀ।
ਕੁਆਲਿਟੀ ਦਾ ਫਰਕ ਆ।
ਬਿਲਕੁਲ, ਸਾਡੇ ਮੰਨ ਲਓ ਅਸੀਂ ਕੰਮ ਹੀ ਕੁਆਲਿਟੀ ਦੇ ਕਰਦੇ ਹਾਂ।
ਜੀ।
ਸਾਡੀਆਂ ਵੈਰਾਈਟੀਆਂ ਦੇ ਵਿੱਚ ਤੁਹਾਨੂੰ ਕਿਤੇ ਵੀ ਮਿਲਾਵਟ ਨਹੀਂ ਮਿਲੂ। ਨਹੀਂ ਕੀ ਹੈ, ਇਹ ਜਿਹੜੇ ਬੰਦੇ ਗਰਾਸ ਦਾ ਕੰਮ ਕਰਦੇ ਨੇ ਉਹਨਾਂ ਨੂੰ ਪਤਾ, ਜਿਹੜੇ ਕਸਟਮਰ ਨੇ ਉਹਨਾਂ ਨੂੰ ਬਿਲਕੁਲ ਹੀ ਨਹੀਂ ਪਤਾ।
ਪਿਓਰ ਚੀਜ਼। ਜੀ। ਹਾਂ, ਸਹੀ ਹੈ।
ਇਹਦੇ ਵਿੱਚ ਮਿਕਸ ਹੋ ਜਾਂਦਾ। ਮਿਕਸ ਕੀ ਹੋ ਜਾਂਦਾ ਵੀ ਗੋਲਫ ਦਾ ਇੱਕ ਤਿੜ ਵੀ ਇਹਦੇ 'ਚ ਆ ਗਈ, ਇਹਨੂੰ ਕਵਰ ਕਰ ਲੂ, ਇਹਨੂੰ ਖਤਮ ਕਰ ਦੂ।
ਹਾਂਜੀ। ਹਾਂ। ਹੂੰ।
ਹੈਗਾ ਉਹ ਘਾਹ, ਪਰ ਜਦੋਂ ਉਹ ਇਕੱਠੇ ਹੋ ਗਏ ਫਿਰ ਖਤਮ ਹੋ ਜੂ।
ਜੀ। ਹੂੰ।
ਅਸੀਂ ਉਹਦੇ 'ਤੇ ਹੀ ਕੰਮ ਕਰਦੇ ਹਾਂ ਵੀ ਅਸੀਂ ਉੱਧਰਲਾ ਗਰਾਸ ਇੱਧਰ ਨਹੀਂ ਆਉਣ ਦਿੰਦੇ, ਉੱਧਰ ਨਹੀਂ ਜਾਣ ਦਿੰਦੇ।
ਇੱਧਰਲਾ ਉੱਧਰ ਹੀ ਆ। ਹੂੰ।
ਇਹ ਹਵਾ ਨਾਲ ਸਾਡੇ ਟੀਮ ਦੇ ਕਈ ਵਾਰ ਪਾਣੀ ਦੇ ਰਾਹੀਂ ਆ ਜਾਂਦਾ, ਪਰ ਸਾਡੀ ਉਹਦੇ 'ਤੇ ਬਾਜ ਨਜ਼ਰ ਹੁੰਦੀ ਆ, ਅਸੀਂ ਉਹਨੂੰ ਰਿਮੂਵ ਕਰਦੇ ਹਾਂ।
ਅੱਛਾ ਜੀ। ਹੂੰ। ਜੀ।
ਜੇ ਅਸੀਂ ਅੱਜ ਖੜ੍ਹੇ ਹਾਂ, ਇਸੇ ਗੱਲ 'ਤੇ ਸਾਡੀ ਮੰਨ ਲਓ ਵਰਕ ਖੜ੍ਹਾ ਵੀ ਸਾਡੇ ਕੋਲੇ ਮਿਕਸ ਨਹੀਂ ਹੈਗਾ।
ਹਾਂਜੀ। ਹੂੰ। ਵੀ ਜੇ ਕਿਸੇ ਨੇ ਕੰਟੈਕਟ ਕਰਨਾ, ਜੇ ਤੁਸੀਂ ਆ ਕੇ ਵਿਜ਼ਿਟ ਕਰਨਾ ਮਲੇਰਕੋਟਲੇ ਆ ਸਕਦੇ ਹੋ।
ਜਦੋਂ ਮਰਜ਼ੀ, most welcome.
ਹੂੰ।
Natural grass farm, Ludhiana road, Malerkotla 'ਤੇ ਸਥਿਤ ਆ।
ਜੀ। ਹਾਂਜੀ।
ਨੰਬਰ ਤੁਹਾਡੇ ਕੋਲੇ ਹੈਗੀ ਨੇ,
ਤੇ ਜੇ ਤੁਸੀਂ ਨੰਬਰ ਤੇ ਕੰਟੈਕਟ ਕਰਨਾ, ਨੰਬਰ ਚੱਲ ਹੀ ਰਿਹਾ ਜੀ।
ਨੰਬਰ ਚੱਲ ਰਿਹਾ ਜੀ।
ਹਾਂ, ਵੀ ਵਿਜ਼ਿਟ ਕਰਨਾ ਵਿਜ਼ਿਟ ਕਰ ਲਓ, ਨਹੀਂ ਨੰਬਰ ਲਾ ਲਿਓ।
ਬਿਲਕੁਲ welcome ਹੈ ਜੀ ਵਿਜ਼ਿਟ ਕਰਨ ਵਾਲਿਆਂ ਨੂੰ, ਸਾਨੂੰ ਖੁਸ਼ੀ ਹੋਊ।
ਜੀ। ਹਾਂ, ਪਹੁੰਚਿਓ ਜ਼ਰੂਰ। ਧੰਨਵਾਦ ਵੀਰੇ।
ਧੰਨਵਾਦ।